ਪੂਜਾ ਦਾ ਦੀਵਾ ਜਗਾਉਣ ਦੌਰਾਨ ਨਾ ਕਰੋ ਇਹ ਗਲਤੀਆਂ। ਪੂਜਾ ਦੌਰਾਨ ਦੀਵਾ ਜਗਾਉਂਦੇ ਸਮੇਂ ਇਹ ਗਲਤੀਆਂ ਦੇ ਸਕਦੀਆਂ ਨੇ ਉਲਟੇ ਨਤੀਜੇ। ਹਰ ਕੋਈ ਭਗਵਾਨ ਦੀ ਪੂਜਾ ਕਰਦਾ ਹੈ ਅਤੇ ਪੂਜਾ ਦੌਰਾਨ ਲੋਕ ਦੀਵੇ ਜਗਾਉਂਦੇ ਨੇ, ਪਰ ਜੇਕਰ ਤੁਸੀਂ ਦੀਵਾ ਜਗਾਉਂਦੇ ਸਮੇਂ ਕੁਝ ਗੱਲਾਂ ਦਾ ਧਿਆਨ ਨਹੀਂ ਰੱਖਦੇ ਹੋ ਤਾਂ ਤੁਹਾਨੂੰ ਅਸ਼ੁਭ ਨਤੀਜੇ ਭੁਗਤਣੇ ਪੈ ਸਕਦੇ ਨੇ। ਦਰਅਸਲ ਦੀਵਾ ਜਗਾਉਣ ਸਮੇਂ ਕਈ ਤਰ੍ਹਾਂ ਦੇ ਨਿਯਮ ਬਣਾਏ ਗਏ ਨੇ, ਜਿਨ੍ਹਾਂ ਨੂੰ ਧਿਆਨ ਵਿੱਚ ਰੱਖਦੇ ਹੋਏ ਪੂਜਾ ਦੇ ਦੌਰਾਨ ਭਗਵਾਨ ਨੂੰ ਦੀਵਾ ਜਗਾਉਣਾ ਚਾਹੀਦਾ ਹੈ। ਕਰਮਕਾਂਡੀ ਪੰਡਿਤ ਆਚਾਰਿਆ ਸ਼ਤਰੂਘਨ ਝਾਅ ਨੇ ਦੱਸਿਆ ਕਿ ਦੀਵਾ ਜਗਾਉਣ ਸਮੇਂ ਕਈ ਗੱਲਾਂ ਦਾ ਧਿਆਨ ਰੱਖਣਾ ਬਹੁਤ ਜ਼ਰੂਰੀ ਹੈ। ਅਜਿਹਾ ਨਾ ਕਰਨਾ ਤੁਹਾਡੇ ਲਈ ਅਸ਼ੁਭ ਕਾਰਕ ਹੋ ਸਕਦਾ ਹੈ। ਆਚਾਰਿਆ ਸ਼ਤਰੂਘਨ ਝਾਅ ਨੇ ਦੱਸਿਆ ਕਿ ਦੀਵਾ ਜਗਾਉਣ ਸਮੇਂ ਲੋਕ ਅਕਸਰ ਭਗਵਾਨ ਦੇ ਸਿੰਘਾਸਨ ਦੇ ਹੇਠਾਂ ਦੀਵਾ ਰੱਖਦੇ ਨੇ। ਦੀਵਾ ਜਗਾਉਣ ਤੋਂ ਬਾਅਦ ਲੋਕ ਕਈ ਵਾਰ ਦੀਵਾ ਭਗਵਾਨ ਦੇ ਸੱਜੇ ਜਾਂ ਖੱਬੇ ਪਾਸੇ ਰੱਖਦੇ ਨੇ, ਜਦਕਿ ਅਜਿਹਾ ਕਰਨਾ ਠੀਕ ਨਹੀਂ ਸਮਝਿਆ ਜਾਂਦਾ। ਉਹਨਾਂ ਦੱਸਿਆ ਕਿ ਭਗਵਾਨ ਦੀ ਪੂਜਾ ਕਰਦੇ ਸਮੇਂ ਇਸ ਗੱਲ ਦਾ ਧਿਆਨ ਰੱਖਣਾ ਚਾਹੀਦਾ ਹੈ ਕਿ ਦੀਵਾ ਹਮੇਸ਼ਾ ਭਗਵਾਨ ਦੀ ਤਸਵੀਰ ਦੇ ਸਾਹਮਣੇ ਰੱਖਣਾ ਚਾਹੀਦਾ ਹੈ। ਇਸ ਤੋਂ ਇਲਾਵਾ ਜੇਕਰ ਤੁਸੀਂ ਦੀਵਾ ਜਗਾ ਰਹੇ ਹੋ ਤਾਂ ਤੁਹਾਡੇ ਲਈ ਸਮੇਂ ਦਾ ਧਿਆਨ ਰੱਖਣਾ ਬਹੁਤ ਜ਼ਰੂਰੀ ਹੈ। ਉਹਨਾਂ ਕਿਹਾ ਕਿ ਜੇਕਰ ਤੁਸੀਂ ਸਵੇਰ ਦਾ ਦੀਵਾ ਜਗਾ ਰਹੇ ਹੋ ਤਾਂ ਸਵੇਰੇ 5 ਵਜੇ ਤੋਂ 10 ਵਜੇ ਤੱਕ ਦੀਵਾ ਜਗਾਓ, ਜਦੋਂ ਕਿ ਜੇਕਰ ਤੁਸੀਂ ਸ਼ਾਮ ਨੂੰ ਦੀਵਾ ਜਗਾਉਂਦੇ ਹੋ ਤਾਂ ਸ਼ਾਮ 5 ਤੋਂ 7 ਵਜੇ ਤੋਂ ਪਹਿਲਾਂ ਦੀਵਾ ਜਗਾਉਣਾ ਚਾਹੀਦਾ। ਇਸ ਤੋਂ ਬਾਅਦ ਦੀਵਾ ਜਗਾਉਣਾ ਅਸ਼ੁਭ ਮੰਨਿਆ ਜਾਂਦਾ ਹੈ। ਕਦੇ ਨਾ ਕਰੋ ਦੀਵਾ ਜਗਾਉਣ ਸਮੇਂ ਇਹ ਗਲਤੀ। ਆਚਾਰਿਆ ਨੇ ਦੱਸਿਆ ਕਿ ਜੇਕਰ ਤੁਸੀਂ ਭਗਵਾਨ ਲਈ ਦੀਵਾ ਜਗਾ ਰਹੇ ਹੋ ਤਾਂ ਕਈ ਵਾਰ ਅਜਿਹਾ ਹੁੰਦਾ ਹੈ ਕਿ ਲੋਕ ਟੁੱਟੀ ਬੱਤੀ ਜਾਂ ਛੋਟੀ ਬੱਤੀ ਦੀ ਵਰਤੋਂ ਕਰਦੇ ਨੇ। ਅਜਿਹਾ ਕਰਨਾ ਠੀਕ ਨਹੀਂ ਸਮਝਿਆ ਜਾਂਦਾ। ਉਹਨਾਂ ਕਿਹਾ ਕਿ ਜੇਕਰ ਤੁਸੀਂ ਟੁੱਟੀ ਬੱਤੀ ਜਾਂ ਅੱਧੀ ਬੱਤੀ, ਮੱਚੀ ਹੋਈ ਬੱਤੀ ਨੂੰ ਦੀਵਾ ਜਗਾਉਂਦੇ ਹੋ ਤਾਂ ਇਹ ਬਹੁਤ ਹੀ ਅਸ਼ੁਭ ਮੰਨਿਆ ਜਾਂਦਾ ਹੈ। ਕਿਹਾ ਜਾਂਦਾ ਹੈ ਕਿ ਅਜਿਹਾ ਕਰਨ ਨਾਲ ਦੇਵੀ ਲਕਸ਼ਮੀ ਨਾਰਾਜ਼ ਹੋ ਜਾਂਦੀ ਹੈ। ਇਸ ਲਈ ਅਜਿਹੀ ਸਥਿਤੀ ਵਿੱਚ ਜਦੋਂ ਵੀ ਤੁਸੀਂ ਭਗਵਾਨ ਲਈ ਦੀਵਾ ਜਗਾਉਂਦੇ ਹੋ ਤਾਂ ਧਿਆਨ ਰੱਖੋ ਕਿ ਬੱਤੀ ਪੂਰੀ ਤਰ੍ਹਾਂ ਠੀਕ ਹੋਵੇ। ਜੇਕਰ ਤੁਸੀਂ ਭਗਵਾਨ ਲਈ ਘਿਓ ਦਾ ਦੀਵਾ ਜਗਾ ਰਹੇ ਹੋ ਤਾਂ ਤੁਹਾਨੂੰ ਕਪਾਹ ਦੀ ਬੱਤੀ ਦੀ ਵਰਤੋਂ ਕਰਨੀ ਚਾਹੀਦੀ ਹੈ, ਜਦੋਂ ਕਿ ਜੇਕਰ ਤੁਸੀਂ ਭਗਵਾਨ ਲਈ ਤੇਲ ਦਾ ਦੀਵਾ ਜਗਾ ਰਹੇ ਹੋ ਤਾਂ ਤੁਹਾਨੂੰ ਕਪਾਹ ਦੀ ਬੱਤੀ ਦੀ ਬਜਾਏ ਲਾਲ ਧਾਗੇ ਦੀ ਵਰਤੋਂ ਕਰਨੀ ਚਾਹੀਦੀ ਹੈ। ਜੇਕਰ ਤੁਸੀਂ ਵੀ ਹਰ ਰੋਜ਼ ਭਗਵਾਨ ਲਈ ਦੀਵਾ ਜਗਾਉਂਦੇ ਹੋ ਤਾਂ ਇਹਨਾਂ ਗੱਲਾਂ ਦਾ ਧਿਆਨ ਰੱਖ ਕੇ ਦੀਵਾ ਜਗਾਉਣਾ ਚਾਹੀਦਾ ਹੈ, ਨਹੀਂ ਤਾਂ ਅਸ਼ੁਭ ਨਤੀਜੇ ਨਿਕਲ ਸਕਦੇ ਨੇ। ਯਾਦ ਰਹੇ, ਇਹ ਜਾਣਕਾਰੀ ਮਾਹਿਰਾਂ ਤੋਂ, ਜੋਤਸ਼ੀਆਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕੀਤੀ ਗਈ ਹੈ। ਇਸ ਦੇ ਵਿੱਚ ਸਾਡਾ ਖੁਦ ਦਾ ਕੋਈ ਵਿਚਾਰ ਨਹੀਂ ਹੈ। ਕਿਸੇ ਵੀ ਤਰ੍ਹਾਂ ਦੀ ਦੁਰਘਟਨਾ, ਨਫਾ ਨੁਕਸਾਨ ਮਹਿਜ ਇਤਫਾਕ ਹੈ। ਜੋਤਸ਼ੀਆਂ ਤੋਂ ਜਾਣਕਾਰੀ ਹਰ ਕਿਸੇ ਦੇ ਹਿੱਤ ਵਿੱਚ ਹੈ। ਅਸੀਂ ਜਾਂ ਸਾਡਾ ਚੈਨਲ ਨਿੱਜੀ ਤੌਰ ਤੇ ਕਿਸੇ ਵੀ ਚੀਜ਼ ਦਾ ਸਮਰਥਨ ਨਹੀਂ ਕਰਦੇ। ਵੀਡੀਓ ਚੰਗੀ ਲੱਗੀ ਤਾਂ ਹੀ ਸ਼ੇਅਰ ਕਰਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਧੰਨਵਾਦ।